ਤੇ ਲੋ ਜੀ, ਇੱਧਰ ਮੈਨੂੰ ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆ ਰਹੇ ਸੀ ਕਿ ਤੁਸੀਂ ਦੋ ਤਿੰਨ ਦਿਨਾਂ ਤੋਂ ਵੀਡੀਓ ਨਹੀਂ ਪਾ ਰਹੇ, ਕੀ ਗੱਲ, ਠੀਕ ਵੀ ਹੋ?
ਮੈਨੂੰ ਸਭ ਤੋਂ ਜ਼ਿਆਦਾ ਡਰ ਇੱਦਾਂ ਲੱਗਦਾ ਸੂਈ ਲਾਉਣ ਮੈਨੂੰ ਲੱਗਦਾ ਟੀਕਾ ਨਹੀਂ ਲੱਗਣਾ।
ਹਾਂਜੀ, ਮੈਂ ਬਿਲਕੁਲ ਠੀਕ ਹਾਂ, ਬਸ ਮੇਰੀ ਥੋੜ੍ਹੀ ਜਿਹੀ ਤਬੀਅਤ ਅੱਜ ਕੱਲ੍ਹ ਥੋੜ੍ਹੀ ਠੀਕ ਨਹੀਂ ਚੱਲਦੀ।
ਔਨਲਾਈਨ ਵੀ ਹੋ ਜਾਇਆ ਕਰਨਗੇ?
ਤੇ ਇੱਧਰ ਆਪਾਂ ਮੈਂ ਤੇ ਪ੍ਰੀਤ, ਪ੍ਰੀਤ ਦੀ ਤਬੀਅਤ ਤੁਹਾਨੂੰ ਪਤਾ ਹੀ ਹੈ, ਕਿੰਨੀ ਵਾਰੀ ਪਹਿਲਾਂ ਵੀ ਦੱਸਿਆ ਕਿ ਤਬੀਅਤ ਇਹਦੀ ਠੀਕ ਨਹੀਂ ਰਹਿ ਰਹੀ।
ਉਹ ਕਿੱਦਾਂ ਬਿਨਾਂ ਬਲੱਡ ਤੋਂ? ਜਸਪ੍ਰੀਤ, ਔਨਲਾਈਨ ਇੱਦਾਂ ਕੁਛ ਨਹੀਂ, ਆਪਣੇ ਬਲੱਡ ਬਿਨਾਂ ਥੋੜ੍ਹਾ ਨਾ।
ਇਹ ਆਈ ਹੋਈ ਸੀ ਤੇ ਮੈਂ ਕਿਹਾ ਚਲੋ ਅੱਜ ਟੈਸਟ ਕਰਵਾਉਂਦੇ ਹਾਂ। ਮੈਂ ਵੀ ਆਪਣਾ ਬਲੱਡ ਵਗੈਰਾ ਟੈਸਟ ਕਰਾਇਆ, ਮੇਰੀ ਵੀ ਤਬੀਅਤ ਕੁਛ ਠੀਕ ਨਹੀਂ ਚੱਲ ਰਹੀ ਤੇ ਗਾਈਜ਼ ਇਸ ਕਰਕੇ ਮੈਂ ਥੋੜ੍ਹੀ ਲੇਟ ਆ, ਕੁਛ ਮਨ ਜਿਹਾ ਵੀ ਪਰੇਸ਼ਾਨ ਸੀ ਤੇ ਇੱਧਰ ਆਪਾਂ ਟੈਸਟ ਕਰਵਾਉਣ ਆਏ ਸੀ। ਬਾਕੀ ਡੇਲੀ ਮਿਲੂੰਗੀ ਤੁਹਾਨੂੰ ਵੀਡੀਓ ਦੇ ਨਾਲ, ਠੀਕ ਹੈ ਜੀ। ਬਹੁਤ ਸਾਰੀਆਂ ਭੈਣਾਂ ਦਾ ਧੰਨਵਾਦ, ਰਜਵਿੰਦਰ ਕੌਰ ਜੀ ਬਹੁਤ ਸਾਰਾ thank you, ਤੁਸੀਂ ਮੇਰਾ ਇੰਨਾ ਖਿਆਲ ਰੱਖਿਆ, ਤੁਸੀਂ ਦੇਖਿਆ, ਮੈਨੂੰ ਮੈਸੇਜ ਕੀਤਾ, ਬਹੁਤ ਅੱਛਾ ਲੱਗਿਆ। ਤੇ ਬਾਕੀ ਮਿਲਾਂਗੀ ਤੁਹਾਡੇ ਨਾਲ ਅੱਜ ਤੋਂ ਬਾਅਦ ਵਲੋਗਾਂ ਦੇ ਨਾਲ। ਕਈ ਵਾਰੀ ਹੁੰਦਾ ਜਦੋਂ ਮਨ ਨਾ ਨਾ ਠੀਕ ਹੋਵੇ, ਕਈ ਵਾਰੀ ਮਨ ਪਰੇਸ਼ਾਨ ਵੀ ਹੋਵੇ ਤੇ ਵੀਡੀਓ ਬਣਾਉਣ ਜਾਂ ਪਾਉਣ ਨੂੰ ਜੀਅ ਨਹੀਂ ਕਰਦਾ, ਹੈ ਨਾ ਜੀ। ਤੇ ਬਣੇ ਰਹੋ, thank you. ਤੇ ਬਹੁਤ ਸਾਰੀਆਂ ਭੈਣਾਂ ਮੈਨੂੰ ਕਮੈਂਟ ਵਿੱਚ ਵੀ ਕਹਿੰਦੀਆਂ ਹੁੰਦੀਆਂ ਸੀ ਤੁਸੀਂ ਆਪਣੇ ਟੈਸਟ ਵਗੈਰਾ ਕਰਾਓ, ਕਿਉਂਕਿ ਪਤਾ ਨਹੀਂ ਕਿ ਇੱਕ ਤਾਂ ਮੈਂ ਬਿਲਕੁਲ ਠੀਕ ਜਿਹੀ ਨਹੀਂ ਰਹਿੰਦੀ, ਕੁਛ ਇੱਕ ਪੇਨ ਵਗੈਰਾ ਮੇਰੇ ਸਾਰੇ ਸਰੀਰ ਵਿੱਚ ਬਹੁਤ ਦਰਦਾਂ ਹੁੰਦੀਆਂ ਨੇ ਤੇ ਅੱਜ ਕੱਲ੍ਹ ਥੋੜ੍ਹੀ ਜਿਹੀ ਪਰੇਸ਼ਾਨੀ ਜਿਹੀ ਵੀ ਚੱਲ ਰਹੀ ਹੈ ਤੇ ਇਸ ਕਰਕੇ ਮੈਂ ਸਪੈਸ਼ਲੀ ਆਪਣਾ ਟੈਸਟ ਕਰਾਉਣ ਆਈ ਸੀ। ਤੇ ਸਾਰਿਆਂ ਦਾ thank you. ਸੁਤੰਤਰਤਾ ਦਿਵਸ ਦੀਆਂ ਮੁਬਾਰਕਾਂ। ਹੈਲੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਤੁਹਾਡਾ ਸਵਾਗਤ ਹੈ। ਤੇ ਆ ਦੇਖੋ ਜੀ, ਸੋਹਣੇ ਸੋਹਣੇ ਫੁੱਲਾਂ ਤੇ ਬੂਟਿਆਂ ਦੇ ਨਾਲ ਤੁਹਾਡੀ ਵਲੋਗ ਦੀ ਸ਼ੁਰੂਆਤ ਕਰਦੀ ਹਾਂ। ਮੈਂ ਕਿਹਾ ਚਲੋ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਹਾਂ। ਤੇ ਆ ਦੇਖੋ ਜੀ, ਤੁਹਾਨੂੰ ਪਹਿਲਾਂ ਵੀ ਦਿਖਾਇਆ ਮੈਂ ਕਈ ਵਾਰੀ, ਇਹ ਮੇਰੇ ਚੀਕੂ ਦਾ ਬੂਟਾ, ਪਰ ਇਹਨੂੰ ਹੁਣ ਸੋਚ ਰਹੀ ਹਾਂ ਕਿ ਖੇਤਾਂ 'ਚ ਲਗਾਉਣ ਦਾ। ਤੇ ਆ ਦੇਖੋ ਵੀ ਬੜੇ ਸੋਹਣੇ ਸੋਹਣੇ ਛੋਟੇ ਛੋਟੇ ਅੱਜ ਪੋਰਚੁਲਿਕਾ ਦੇ ਫੁੱਲ ਜੇ ਖਿਲੇ ਸੀਗੇ, ਬਹੁਤ ਘੱਟ ਖਿਲ ਰਹੇ, ਪਤਾ ਨਹੀਂ ਕੀ ਹੋਇਆ ਐਤਕੀ ਇਹਨਾਂ ਨੂੰ, ਪਤਾ ਹੀ ਨਹੀਂ ਲੱਗ ਰਿਹਾ, ਕੁਛ ਸਮਝ ਨਹੀਂ ਆ ਰਹੀ। ਵਾਈਟ ਕਲਰ ਦੇ ਨੇ ਜਾਂ ਪਿੰਕ ਕਲਰ ਦੇ ਨੇ, ਤੇ ਇਹ ਅਵਿਸਕਸ ਕਹਿ ਦਿੰਦੇ ਆ ਜਿਹਨੂੰ ਆਪਾਂ। ਤੇ ਬਾਕੀ ਕਰਦੇ ਹਾਂ ਜੀ ਹੋਰ ਛੋਟੇ ਛੋਟੇ ਕੰਮ। ਇੱਧਰ ਪਾਣ ਆਈ ਸੀ ਮੈਂ ਕੱਪੜੇ ਸੁੱਕਣੇ ਤੇ ਮੈਂ ਕਿਹਾ ਚਲੋ ਕੱਪੜੇ ਪਾਉਂਦੀ ਹਾਂ, ਨਾਲੇ ਤੁਹਾਡੇ ਨਾਲ ਵਲੋਗ ਦੀ ਸ਼ੁਰੂਆਤ ਕਰਦੇ ਹਾਂ। ਤੇ ਆ ਦੇਖੋ ਮੌਸਮ ਹੋ ਗਿਆ ਬਹੁਤ ਸੋਹਣਾ, ਬਾਕੀ ਬਾਰਿਸ਼ ਆਉਣ ਦਾ ਹੋ ਰਿਹਾ ਹੁਣ ਡਰ, ਦੇਖਦੇ ਹਾਂ। ਡਰਾਇਰ ਕੀਤੇ ਹੋਏ ਸੀ ਕੱਪੜੇ, ਬਾਕੀ ਸੁੱਕ ਜਾਣਗੇ। ਤੇ ਲੋ ਜੀ, ਇੱਧਰ ਥੋੜ੍ਹੇ ਜਿਹੇ ਕੰਮ ਜੇ ਕਰ ਰਹੀ ਸੀ ਮੈਂ ਘਰ ਦੇ, ਮੈਂ ਕਿਹਾ ਚਲੋ ਘਰ ਦੇ ਕੰਮ ਨਿਬੇੜ ਲਈਏ ਤੇ ਥੋੜ੍ਹੇ ਕੱਪੜੇ ਧੋਤੇ ਸੀ। ਤੇ ਮੌਸਮ ਤੇ ਵੈਸੇ ਖਰਾਬ ਹੀ ਹੋ ਰਿਹਾ ਅੱਜ ਕੱਲ੍ਹ, ਤੁਹਾਨੂੰ ਵੀ ਜਿਵੇਂ ਕਿ ਪਤਾ ਕਿ ਬਾਰਿਸ਼ ਦਾ ਮੌਸਮ ਫਿਰ ਦੁਬਾਰਾ ਸ਼ੁਰੂ ਹੋ ਗਿਆ। ਬਹੁਤ ਸਾਰੇ ਅੱਛੇ ਅੱਛੇ ਮਤਲਬ ਹਵਾ ਵੀ ਆ ਰਹੀ ਹੈ, ਬਹੁਤ ਸੋਹਣਾ। ਮੈਂ ਕਿਹਾ ਚਲੋ ਹਵਾ ਨਿਕਲ ਜੇਗੀ, ਕਈ ਵਾਰੀ ਕੱਪੜੇ ਹੁੰਦੇ ਨੇ ਡਰਾਇਰ ਤਾਂ ਕੀਤੇ ਹੀ।
ਬਾਰਿਸ਼ ਨਾ ਆ ਜਾਏ ਬਸ, ਹੁਣ ਇਹ ਨਾ ਹੋ ਜੇ ਕਿਤੇ ਕੱਪੜੇ ਪਾਉਂਦੇ ਬਾਰਿਸ਼ ਆ ਜਾਏ, ਫਿਰ ਲਾਉਂਦੇ ਫਿਰ। ਉਸ ਟਾਈਮ ਨਾ ਜਦੋਂ ਮੇਰੇ ਦਿਮਾਗ 'ਚ ਨਹੀਂ ਰਹਿੰਦਾ, ਜਦੋਂ ਪਾਉਂਦੀ ਹੁੰਦੀ ਨਾ ਡਰਾਇਰ ਤੋਂ ਕੱਢਦੀ ਉਸੇ ਟਾਈਮ ਕੱਢ ਲੈਣੇ ਚਾਹੀਦੇ ਕੱਲਾ ਕੱਲਾ।
ਤੇ ਲਓ ਜੀ, ਇੱਧਰ ਬਾਰਿਸ਼ ਦਾ ਨਾਮ ਲਿਆ ਤੇ ਬਾਰਿਸ਼ ਸਾਡੀ ਹੋ ਗਈ ਸ਼ੁਰੂ। ਤੇ ਲਓ ਜੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਸਾਡੇ ਤੇ ਕਿੰਨੀ ਬਾਰਿਸ਼ ਹੋ ਗਈ ਹੈ ਔਰ ਹੋ ਵੀ ਰਹੀ ਹੈ। ਪਹਿਲਾਂ ਇੱਕਦਮ ਦੇਖ ਲਓ ਕਿੰਨਾ ਸਾਰਾ ਮਤਲਬ ਬੱਦਲ ਆ ਗਿਆ ਸੀਗਾ ਤੇ ਕੱਪੜੇ ਹਲੇ ਪਾ ਕੇ ਲਾ ਕੇ ਹੀ ਲਿਆਈ ਸੀਗੀ ਤੇ ਫਟਾਫਟ ਮੈਂ ਭੱਜ ਕੇ ਲਾ ਕੇ ਲਈ ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ। ਤੇ ਆਹ ਦੇਖੋ ਬਾਰਿਸ਼ ਕਿੰਨੀ ਜ਼ਿਆਦਾ ਹੋ ਰਹੀ ਹੈ ਤੇ ਬਹੁਤ ਜਗ੍ਹਾ ਹੋ ਰਹੀ ਹੋਣੀ ਅੱਜ ਕੱਲ੍ਹ। ਤੇ ਮੈਨੂੰ ਵੀ ਜ਼ਰੂਰ ਦੱਸਿਓ ਤੁਹਾਡੇ ਇੱਥੇ ਕਿੱਥੇ ਕਿੱਥੇ ਬਾਰਿਸ਼ ਹੋ ਰਹੀ ਹੈ। ਤੇ ਦੇਖ ਲਓ ਸਾਡੀਆਂ ਗਲੀਆਂ ਕਿੱਦਾਂ ਭਰ ਭਰ ਕੇ ਆ ਗਈਆਂ ਨੇ ਤੇ ਤੇਜ਼ ਬਾਰਿਸ਼, ਪਰ ਚਲੋ ਜ਼ਰੂਰਤ ਵੀ ਹੁੰਦੀ ਹੈ। ਹੁਣ ਸਾਵਣ ਵੀ ਖਤਮ ਹੋਣ ਵਾਲਾ ਹੈ।
ਤੇ ਲਓ ਜੀ, ਇੱਧਰ ਦੇਖ ਲਓ ਕਿੰਨੀ ਬਾਰਿਸ਼ ਆ ਗਈ, ਇੱਧਰ ਬੁਰਾ ਹਾਲ ਹੋ ਗਿਆ ਸਾਡੇ ਚੁੱਲ੍ਹੇ ਦਾ। ਤੇ ਮੇਰਾ ਚੁੱਲ੍ਹਾ ਬਿਲਕੁਲ ਟੁੱਟਿਆ ਪਿਆ ਸੀ। ਮੈਂ ਕਿਹਾ ਚਲੋ ਆਪਣਾ ਚੁੱਲ੍ਹਾ ਵੀ ਸਵਾਰ ਦਿੰਦੀ ਅੱਜ, ਬਹੁਤ ਦਿਨ ਹੋ ਗਏ ਸੀਗੇ ਇਹ ਵਿਚਾਰੇ ਦੇ, ਕਿਉਂਕਿ ਚੁੱਲ੍ਹੇ ਤੇ ਨਾ ਜਦੋਂ ਧੁੱਪ ਚੜ੍ਹਦੀ ਹੈ ਕੰਮ ਕਰਨੇ ਨੂੰ ਜੀ ਕਰਦਾ। ਤੇ ਮੈਂ ਕਿਹਾ ਚਲ ਅੱਜ ਚੁੱਲ੍ਹਾ ਸਵਾਰਦੀ ਹਾਂ। ਚੁੱਲ੍ਹੇ ਤੇ ਦੇਖ ਲਓ ਮੁੰਨੇ ਮੰਨੇ ਸਭ ਕੁਝ ਟੁੱਟੇ ਪਏ। ਮੈਂ ਪਹਿਲਾਂ ਬਚਪਨ 'ਚ ਨਾ ਨਮੂਨੇ ਬੋਲਦੀ ਹੁੰਦੀ ਸੀ ਇਹਨਾਂ ਨੂੰ, ਮੈਂ ਕਿਹਾ ਨਮੂਨੇ ਲਾਣੇ। ਸਾਡੀ ਮੰਮੀ ਆ ਕਹਿੰਦੇ ਸੀ ਮੁੰਨੇ ਕਹਿੰਦੇ ਨੇ। ਮੈਨੂੰ ਲੱਗ ਰਿਹਾ ਚਾਚਾ ਆਇਆ ਬਾਰਿਸ਼ ਨਾ। ਤੇ ਬਾਰਿਸ਼ ਦੇਖ ਲਓ ਅੱਜ ਗਾਇਸ, ਬਹੁਤ ਸੋਹਣਾ ਮੌਸਮ ਹੋਇਆ ਪਿਆ ਸਾਡੇ ਇੱਥੇ, ਬਾਰਿਸ਼ ਬਹੁਤ ਪੈ ਰਹੀ ਹੈ। ਦੇਖ ਇੱਧਰ ਵੀ ਫੋਟੋ ਖਿਚਾ ਰਿਹਾ। ਚੁੱਲ੍ਹਾ ਠੀਕ ਹੋ ਜਾਏਗਾ ਨਾ, ਫਿਰ ਚੁੱਲ੍ਹੇ ਤੇ ਕੰਮ ਕਰਨਾ ਆਸਾਨ ਹੋ ਜਾਂਦਾ, ਬਹੁਤ ਵਧੀਆ ਲੱਗਦਾ। ਮੈਨੂੰ ਤਾਂ ਚੁੱਲ੍ਹੇ ਤੇ ਕੰਮ ਕਰਨਾ ਬਹੁਤ ਜ਼ਿਆਦਾ ਵਧੀਆ ਲੱਗਦਾ।
ਚੁੱਲ੍ਹਿਆਂ ਦੀ ਸਫਾਈ ਕਰ ਲਈ ਆਪਾਂ ਅੱਜ। ਅਮਰ, ਤੇ ਇੱਥੇ ਪਾਣੀ ਗਿਰੀ ਜਾਂਦਾ ਹੈ ਨਾ।
ਹੂੰ, ਸਾਈਡ ਕਰਨਾ ਪੈਣਾ।
ਹੂੰ, ਸਾਈਡ ਨਹੀਂ, ਹੁਣ ਇਹਦੇ ਤੇ ਨਾ ਉਹ ਗੇ ਪਾ ਦਾਂਗੇ ਆਪਾਂ, ਕੀ ਕਹਿੰਦੇ ਨੇ, ਪੋਲੋਥੀਨ ਵਗੈਰਾ ਜਾਂ ਕੱਟਾ ਹਨਾ, ਸੁੱਕ ਜੇਗਾ, ਆਖਰ ਜੀ ਜਾਏਗਾ, ਫੇਰ ਚੁੱਕਿਆ ਜਾਏਗਾ ਬੁੱਗੇ, ਇੱਦਾਂ ਚੱਕਿਆ ਨਹੀਂ ਜਾਣਾ ਹੈਗਾ। ਲਾਈਟ ਵੀ ਨਹੀਂ ਚੱਕੀ। ਤੇ ਲਓ ਜੀ, ਆਹ ਦੇਖੋ, ਜਿਵੇਂ ਆਪਾਂ ਅਕਸਰ ਭੈਣਾਂ ਬੜੇ ਇਹੋ ਜਿਹੇ ਕੰਮ ਕਰਦੀਆਂ ਨੇ ਕਿ ਜਦੋਂ ਆਪਣੇ ਇਹ ਨਿੰਬੂ ਦੇ ਛਿਲਕੇ ਹੁੰਦੇ ਨੇ, ਜਿਵੇਂ ਆਪਾਂ ਨਿਚੇੜ ਕੇ ਰੱਖ ਲੈਂਦੇ ਹੁੰਦੇ ਆ ਤੇ ਉਹਨਾਂ ਨੂੰ ਸੁੱਟ ਦਿੰਦੀ ਆ। ਇਹ ਵਾਲੇ ਛਿਲਕੇ ਤੁਸੀਂ ਬਿਲਕੁਲ ਨਾ ਸੁੱਟਿਆ ਕਰੋ, ਠੀਕ ਹੈ ਜੀ। ਇਹ ਛਿਲਕੇ ਲੈ ਕੇ ਤੁਸੀਂ ਤੇ ਇਹਨਾਂ ਨੂੰ ਆਪਾਂ ਇਹਦੇ ਵਿੱਚ ਇਹਦੇ 'ਚ ਪਾ ਲੈਣਾ, ਠੀਕ ਹੈ, ਗ੍ਰਾਈਂਡਰ 'ਚ ਪਾ ਲੈਣਾ। ਥੋੜਾ ਜਿਹਾ ਪਾ ਲੈਣਾ ਤੁਸੀਂ ਇਹਦੇ 'ਚ ਡਿਟਰਜੈਂਟ ਪਾਊਡਰ, ਠੀਕ ਹੈ ਜੀ, ਆਪਣੀ ਮਰਜ਼ੀ ਦੇ ਨਾਲ ਪਾ ਲੈਣਾ। ਥੋੜਾ ਜਿਹਾ ਪਾ ਲੈਣਾ ਇਹਦੇ ਵਿੱਚ ਨਮਕ। ਤੇ ਮੈਂ ਤੁਹਾਨੂੰ ਅੱਜ ਸਪੈਸ਼ਲੀ ਲਿਕਵਿਡ ਬਣਾ ਕੇ ਦਿਖਾਨੀ ਆ। ਮੇਰੇ ਹੱਥ ਸਰਫ ਵਾਲੇ ਹੋ ਗਏ। ਤੇ ਆਹ ਦੇਖੋ ਜੀ, ਥੋੜਾ ਜਿਹਾ ਆਪਾਂ ਇੱਕ ਚਮਚ ਇਹਦੇ ਵਿੱਚ ਪਾ ਲਾਂਗੇ ਨਮਕ। ਆਹ ਦੇਖੋ, ਨਮਕ ਦਾ ਚਮਚ ਭਰ ਕੇ ਪਾ ਲੈਣਾ ਤੁਸੀਂ, ਠੀਕ ਹੈ ਜੀ। ਹੁਣ ਇਹਨੂੰ ਇਦਾਂ ਹੀ ਕਰਕੇ ਥੋੜਾ ਜਿਹਾ ਵਿੱਚ ਪਾ ਲਾਂਗੇ ਇਹਦੇ ਪਾਣੀ। ਪਾਣੀ ਪਾ ਕੇ ਇਹਨੂੰ ਆਪਾਂ ਮਿਕਸੀ ਦੇ ਗ੍ਰਾਈਂਡ ਵਿੱਚ ਗ੍ਰਾਈਂਡ ਕਰ ਲੈਣਾ ਮਿਕਸੀ 'ਚ। ਕਟਿੰਗ ਨਹੀਂ ਨਾ ਹੋਏ, ਥੋੜੇ ਜਿਹੇ ਹੋਰ ਘੁੰਮਣਗੇ।
ਤੇ ਲਓ ਜੀ, ਆਹ ਦੇਖੋ, ਇਦਾਂ ਦਾ ਕੁਝ ਲਿਕਵਿਡ ਬਣ ਕੇ ਤਿਆਰ ਹੋ ਜਾਊਗਾ, ਠੀਕ ਹੈ, ਬਿਲਕੁਲ ਵਧੀਆ ਤੇ ਬਹੁਤ ਸੌਖੇ ਤਰੀਕੇ ਨਾਲ। ਇਸ ਵਾਲੇ ਲਿਕਵਿਡ ਦੇ ਨਾਲ ਤੁਸੀਂ ਆਪਣੇ ਭਾਂਡੇ, ਜਿਵੇਂ ਦਾਗ ਪੈ ਜਾਂਦੇ ਨਾ ਸਾਡੇ ਭਾਂਡਿਆਂ ਤੇ, ਤੇ ਉਹ ਵਾਲੇ ਤੁਸੀਂ ਸਾਫ਼ ਕਰ ਸਕਦੇ ਹੋ। ਮੇਰੇ ਕੋਲ ਲਿਕਵਿਡ ਹੋ ਗਿਆ ਸੀ ਖਤਮ, ਤੇ ਮੈਂ ਕਿਹਾ ਚਲੋ ਮੈਂ ਕੀ ਕਰਾਂ, ਮੇਰੇ ਦਿਮਾਗ 'ਚ ਆ ਗਿਆ ਕਿ ਮੈਂ ਆਪਣਾ ਹੁਣ ਇਹਦੇ ਨਾਲ ਭਾਂਡੇ ਮਾਂਜਾਂਗੀ। ਤੁਸੀਂ ਭਾਂਡੇ ਜਾਂ ਟੂਟੀਆਂ ਵਗੈਰਾ, ਠੀਕ ਹੈ, ਤੇ ਆਹ ਵਾਲੀਆਂ ਟਾਈਲਾਂ ਵਗੈਰਾ ਤੁਸੀਂ ਚੰਗੀ ਤਰ੍ਹਾਂ ਸਾਫ਼ ਕਰ ਸਕਦੇ ਹੋ। ਆ ਦੇਖੋ, ਜਿਹੜੀਆਂ ਟਾਈਲਾਂ ਨੇ ਨਾ, ਇਹ ਵੀ ਇਦਾਂ ਬਿਲਕੁਲ ਜਿਹੜਾ ਦਾਗ ਹੋਏਗਾ ਨਾ, ਉਹ ਵੀ ਇਹਦਾ ਇੱਕਦਮ, ਆ ਦੇਖੋ, ਭੈੜੇ ਤੋਂ ਭੈੜਾ ਦਾਗ ਜਿਹੜਾ ਉਹ ਵੀ ਸਾਫ਼ ਕਰ ਦਿੰਦਾ। ਇਹ ਵਾਲੇ ਦੇ ਨਾਲ ਤੁਸੀਂ ਨਾ ਆਪਣੀਆਂ ਟਾਈਲਾਂ ਵਗੈਰਾ ਸਾਫ਼ ਕਰ ਸਕਦੇ ਹੋ। ਬਹੁਤ ਸੌਖਾ ਤੇ ਬਹੁਤ ਵਧੀਆ ਤਰੀਕਾ ਹੈ। ਛਿਲਕੇ ਬਿਲਕੁਲ ਨਾ ਸੁੱਟਿਆ ਕਰੋ, ਜਿਹੜੀਆਂ ਭੈਣਾਂ ਕਰਦੀਆਂ ਕਿ ਡਸਟਬਿਨ ਦੇ ਵਿੱਚ ਛਿਲਕੇ ਸਿੱਟ ਦਿੰਦੀਆਂ ਨੇ। ਤੇ ਇਹ ਚੀਜ਼ ਅਪਣਾ ਕੇ ਦੇਖਣਾ। ਤੇ ਮੈਂ ਮਾਂਜੂਗੀ ਹੁਣ ਭਾਂਡੇ ਇਹਨਾਂ ਦੇ ਨਾਲ। ਇਹ ਥੋੜਾ ਜਿਹਾ ਲੈ ਲਓ, ਥੋੜਾ ਜਿਹਾ ਲੈ ਕੇ ਨਾ, ਆ ਦੇਖੋ, ਜਿਵੇਂ ਆਪਾਂ ਭਾਂਡੇ ਦੇ ਵਿੱਚ ਥੋੜਾ ਜਿਹਾ ਲੈ ਲੈਣਾ, ਉਹਦੇ ਨਾਲ ਆਪਣੇ ਭਾਂਡੇ ਇਦਾਂ ਕਰਕੇ ਤੁਸੀਂ ਸਾਫ਼ ਕਰ ਸਕਦੇ ਹੋ। ਬਹੁਤ ਵਧੀਆ ਇਹਦੇ ਚ ਆ ਦੇਖੋ, ਇੱਕਦਮ ਭਾਂਡੇ ਚਮਕ ਕੇ ਸਾਫ਼ ਆਣਗੇ। ਦੇਖੋ, ਕੋਈ ਥਿੰਦਾਪਨ ਵੀ ਇਹਨਾਂ ਦੇ ਭਾਂਡਿਆਂ ਤੇ ਨਹੀਂ ਰਹਿੰਦਾ। ਤੇ ਆਪਣੀਆਂ ਟੂਟੀਆਂ ਤੇ, ਆਪਣੀਆਂ ਟਾਈਲਾਂ, ਜੋ ਚੀਜ਼ ਤੁਸੀਂ ਚਾਹੋ ਨਾ, ਉਹੀ ਸਾਫ਼ ਕਰ ਸਕਦੇ ਹੋ ਇਹਨਾਂ ਦੇ ਨਾਲ, ਠੀਕ ਹੈ ਗਾਇਸ। ਇਹ ਟ੍ਰਿਕ ਜ਼ਰੂਰ ਅਪਣਾ ਕੇ ਦੇਖਣਾ। ਆ ਦੇਖੋ, ਪਾਣੀ ਬਿਲਕੁਲ ਨਹੀਂ ਖੜਦਾ, ਕੋਈ ਵੀ ਦਾਗ ਨਹੀਂ ਰਹਿੰਦਾ ਹੈਗਾ ਆਪਣੇ ਭਾਂਡੇ ਤੇ। ਤੇ ਇਹ ਵਾਲਾ ਟ੍ਰਿਕ ਜ਼ਰੂਰ ਅਪਣਾਣਾ। ਬਾਕੀ ਮੈਂ ਮਾਂਜਦੀ ਹਾਂ ਹੁਣ ਭਾਂਡੇ। ਤੇ ਆ ਵੇਖੋ ਜੀ, ਆਪਾਂ ਚਮਕਾਤੀ ਕੜਾਈ ਆਪਣੀ ਸੋਨੇ ਵਾਂਗੂ। ਪਿੱਤਲ ਦੀ ਕੜਾਈ ਨੂੰ ਵੀ ਆਪਾਂ ਸੋਨੇ ਦੀ ਤਰ੍ਹਾਂ ਚਮਕਾ ਸਕਦੇ ਹਾਂ, ਹਾਂ, ਪਰ ਮਿਹਨਤ ਜ਼ਰੂਰ ਲੱਗਦੀ ਹੈ ਜੀ। ਔਰ ਦੇਖਿਆ, ਇੱਦਾਂ ਚਮਕਾਈ ਹੈ ਮੈਂ ਕੜਾਈ। ਤੇ ਇੱਦਾਂ ਹੀ ਮੈਂ ਆਪਣੀ ਪਰਾਤ ਜਿਹੜੀ ਪਿੱਤਲ ਦੀ ਆ ਨਾ, ਤੇ ਮੈਂ ਜ਼ਿਆਦਾਤਰ ਭਾਂਡੇ ਬਹੁਤ ਯੂਜ਼ ਕਰਦੀ ਹਾਂ ਵੈਸੇ ਇਹ ਵਾਲੇ। ਹੁਣ ਅੱਜ ਕੱਲ੍ਹ ਮਿੱਟੀ ਦੇ ਤੇ ਕੈਨ ਦੇ ਭਾਂਡੇ ਬੋਲਦੇ ਨੇ ਆਪਾਂ ਇਹਨਾਂ ਨੂੰ, ਹਨਾ। ਤੇ ਆ ਦੇਖੋ ਜੀ, ਮੈਨੂੰ ਤੇ ਸੱਚੀ ਆਪਣੇ ਭਾਂਡੇ ਇੱਦਾਂ ਦੇ ਦੇਖ ਕੇ ਬੜੇ ਅੱਛਾ ਲੱਗਦਾ, ਪਰ ਮੈਨੂੰ ਕਈ ਵਾਰੀ ਹੁੰਦਾ ਨਾ, ਜਿਹੜਾ ਭਾਂਡਾ ਕਾਲਾ ਹੋ ਜਾਏ ਤੇ ਮਾਂਜਣਾ ਬੜਾ ਔਖਾ ਹੁੰਦਾ। ਚੁੱਲ੍ਹੇ ਦੇ ਭਾਂਡਿਆਂ 'ਤੇ ਤਾਂ ਬਹੁਤ ਮੁਸ਼ਕਲ ਹੁੰਦੀ ਹੈ। ਤੇ ਲਓ ਜੀ, ਆਪਾਂ ਕਰ ਲਈ ਆਪਣੀ ਰਸੋਈ ਦੀ ਸਫਾਈ ਤੇ ਇੱਧਰ ਮਾਂਜ ਲਈ ਪਿੱਤਲ ਦੀ ਕੜਾਈ। ਤੇ ਆ ਦੇਖੋ ਜੀ, ਮੈਂ ਕਿਹਾ ਚਲੋ ਇਹ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਲਾਂ। ਕਈ ਭੈਣਾਂ ਨੂੰ ਦਿੱਕਤ ਹੁੰਦੀ ਹੈ, ਜਿਵੇਂ ਨਿੰਬੂ ਦੇ ਛਿਲਕੇ ਬਚੇ ਹੁੰਦੇ ਨਾ, ਬਿਲਕੁਲ ਨਾ ਸੁੱਟਿਆ ਕਰੋ ਤੁਸੀਂ, ਠੀਕ ਹੈ। ਧਿਆਨ ਨਾਲ ਉਹਨਾਂ ਨੂੰ ਨਾ ਇੱਦਾਂ ਕਦੀ ਨਾ ਸੁੱਟਿਆ ਕਰੋ, ਰੱਖ ਲਿਆ ਕਰੋ, ਵੇਸਟੇਜ ਕੋਈ ਗੱਲ ਨਹੀਂ, ਭਿਉਂ ਕੇ ਰੱਖ ਦਿਆ ਕਰੋ ਤੁਸੀਂ। ਤੇ ਇੱਦਾਂ ਸਾਫ਼ ਕਰਿਆ ਕਰੋ ਆਪਣੇ ਭਾਂਡੇ। ਇਹ ਵੀ ਇੱਕ ਤਰ੍ਹਾਂ ਦਾ ਲਿਕਵਿਡ ਬਣ ਜਾਂਦਾ ਮਿਕਸੀ ਦੇ ਵਿੱਚ।